ਸਤਿ ਸ਼੍ਰੀ ਅਕਾਲ ਦੋਸਤੋ, border to film announce ਹੋ ਚੁੱਕੀ ਹੈ। Border ਦੋ 'ਚ diljit dosanjh ਇੱਕ ਖਾਸ ਸ਼ਖਸ ਦਾ ਕਿਰਦਾਰ ਨਿਭਾਉਣਗੇ। diljit dosanjh ਨੇ ਆਪਣੇ ਇੰਸਟਾਗ੍ਰਾਮ ਲਾਈਵ ਦੌਰਾਨ ਦੱਸਿਆ ਕਿ ਉਸੇ ਸ਼ਖਸ ਕਰਕੇ ਹੀ ਮੈਂ ਇਸ ਫਿਲਮ 'ਚ ਕੰਮ ਕਰਨ ਲਈ ਰਾਜ਼ੀ ਹੋਇਆ। ਦੋਸਤੋ, ਉਸ ਸ਼ਖਸ ਦਾ ਨਾਮ ਹੈ nirmaljit singh sekhon.
ਆਪਾਂ ਕਰ ਰਹੇ ਹਾਂ nirmaljit singh sekhon ਸਰ ਦਾ ਕਿਰਦਾਰ।
ਅਖੀਰ ਕੌਣ ਸੀ ਉਹ ਸ਼ਖਸ? ਇਹੋ ਜਿਹਾ ਕੀ ਖਾਸ ਕਾਰਨਾਮਾ ਕੀਤਾ ਸੀ ਉਸ ਸ਼ਖਸ ਨੇ? ਜਾਣਾਂਗੇ ਅੱਜ ਦੀ ਵੀਡੀਓ 'ਚ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਗੱਲ ਹੈ ਚੌਦਾਂ ਦਸੰਬਰ ਉੱਨੀ ਸੌ ਇਕਹੱਤਰ ਦੀ, ਸਵੇਰ ਦੇ ਸਾਢੇ ਸੱਤ ਵਜੇ ਹੀ ਗਹਿਰੀ ਧੁੰਦ ਤੇ ਕੜਾਕੇ ਦੀ ਠੰਡ 'ਚ ਅਚਾਨਕ ਹੋਏ ਧਮਾਕਿਆਂ ਦੀ ਆਵਾਜ਼ ਨੇ ਸ਼੍ਰੀਨਗਰ ਏਅਰਬੇਸ ਹਿਲਾ ਕੇ ਰੱਖ ਦਿੱਤਾ। ਪਾਕਿਸਤਾਨੀ ਹਵਾਈ ਸੈਨਾ ਨੇ ਪੱਛਮੀ ਏਅਰਬੇਸ ਸ਼੍ਰੀਨਗਰ ਤੇ ਅਚਾਨਕ ਹਮਲਾ ਬੋਲ ਦਿੱਤਾ ਸੀ। ਪਾਕਿਸਤਾਨ ਆਪਣੇ ਉਸ ਟਾਈਮ ਦੇ ਮਾਡਰਨ ਸੇਬਰ ਜੈਟ ਨਾਲ ਜ਼ਬਰਦਸਤ ਬੰਬਬਾਰੀ ਕਰ ਰਿਹਾ ਸੀ। ਉੱਥੇ ਤੈਨਾਤ ਪੰਜਾਬ ਦਾ ਇੱਕ ਸੂਰਬੀਰ ਇਹਨਾਂ ਖਤਰਨਾਕ ਜਹਾਜ਼ਾਂ ਦਾ ਮੁਕਾਬਲਾ ਕਰਨ ਲਈ ਮੂਹਰੇ ਆਇਆ। ਉਹਨੇ ਇੱਕ ਸਕਿੰਟ ਲਈ ਵੀ ਸੋਚੇ ਬਿਨਾਂ ਟੇਕ ਆਫ ਕੀਤਾ ਤੇ ਪਾਕਿਸਤਾਨ ਦੇ ਦੋ ਲੜਾਕੂ ਜਹਾਜ਼ਾਂ ਦੇ ਪਰਖੱਚੇ ਉਡਾ ਕੇ ਰੱਖ ਦਿੱਤੇ। ਉਹ ਸੂਰਵੀਰ ਯੋਧਾ ਸੀ nirmaljit singh sekhon. ਹੁਣ ਤੱਕ ਇੱਕੀ ਭਾਰਤੀ ਯੋਧਿਆਂ ਨੂੰ ਪਰਮਵੀਰ ਚੱਕਰ ਨਾਲ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਵਿੱਚੋਂ ਵੀਹ ਪਰਮਵੀਰ ਚੱਕਰ ਇੰਡੀਅਨ ਆਰਮੀ ਦੇ ਸੂਰਵੀਰਾਂ ਨੂੰ ਪ੍ਰਦਾਨ ਕੀਤੇ ਗਏ ਹਨ। Nirmaljit Singh Sekhon Indian Air Force ਦੇ ਇਕਲੌਤੇ ਸ਼ਖਸ ਹਨ ਜਿਨ੍ਹਾਂ ਨੂੰ ਪਰਮਵੀਰ ਚੱਕਰ ਮਿਲਿਆ। nirmaljit singh sekhon ਦਾ ਜਨਮ ਸਤਾਰਾਂ ਜੁਲਾਈ ਉੱਨੀ ਸੌ ਤਰਤਾਲੀ ਨੂੰ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਈਸੇਵਾਲ 'ਚ ਹੋਇਆ। ਉਹਨਾਂ ਦੇ ਪਿਤਾ ਤਰਲੋਕ ਸਿੰਘ ਸੇਖੋਂ ਵੀ ਹਵਾਈ ਸੈਨਾ 'ਚ ਫਲਾਈਟ ਲੈਫਟੀਨੈਂਟ ਸੀਗੇ। ਨਿਰਮਲਜੀਤ ਸਿੰਘ ਆਪਣੇ ਪਿਤਾ ਕੋਲੋਂ ਜਹਾਜ਼ਾਂ ਦੀਆਂ ਦਿਲਚਸਪ ਕਹਾਣੀਆਂ ਸੁਣ-ਸੁਣ ਕੇ ਵੱਡੇ ਹੋਏ। ਉਹਨਾਂ ਦੇ ਮਨ 'ਚ ਵੀ ਜਹਾਜ਼ ਉਡਾਉਣ ਦਾ ਸੁਪਨਾ ਪੁੰਗਰ ਚੁੱਕਿਆ ਸੀ। ਆਪਣੇ ਸੁਪਨੇ ਵੱਲ ਵਧਣ ਲਈ ਉਹਨਾਂ ਨੇ ਉੱਨੀ ਸੌ ਚੌਂਹਠ 'ਚ ਆਪਣੀ ਇੰਜੀਨੀਅਰਿੰਗ ਦੀ ਪੜ੍ਹਾਈ ਵਿੱਚੇ ਹੀ ਛੱਡ ਕੇ ਬਤੌਰ ਫਾਈਟਰ ਪਾਇਲਟ ਏਅਰ ਫੋਰਸ 'ਚ ਭਰਤੀ ਹੋਣ ਦਾ ਫੈਸਲਾ ਕਰ ਲਿਆ। ਉਹਨਾਂ ਦੀ ਪਹਿਲੀ ਪੋਸਟਿੰਗ ਅੰਬਾਲਾ 'ਚ ਹੋਈ ਸੀ। ਉਹ ਜੋਸ਼ ਨਾਲ ਭਰੇ ਹੋਏ ਤੇ ਰੋਬਦਾਰ ਨੌਜਵਾਨ ਸਨ। ਉਹਨਾਂ ਦੀ ਯੂਨਿਟ ਦੇ ਮੈਂਬਰ ਦੱਸਦੇ ਹਨ ਕਿ ਉਹ ਆਪਣੇ ਨਾਲ ਦੇ ਸਾਥੀਆਂ ਨੂੰ ਭਾਜੀ ਕਹਿ ਕੇ ਬੁਲਾਉਂਦੇ ਸਨ। ਹੌਲੀ-ਹੌਲੀ ਇਹੀ ਭਾਜੀ ਸ਼ਬਦ ਉਹਨਾਂ ਦਾ ਨਿਕਨੇਮ ਬਣ ਗਿਆ। ਉਹ ਅਕਸਰ ਆਪਣੀ ਰੋਬਦਾਰ ਆਵਾਜ਼ 'ਚ ਆਪਣੇ ਦੋਸਤਾਂ ਨੂੰ ਕਹਿੰਦੇ ਹੁੰਦੇ ਸਨ, ਉਹ ਭਾਜੀ ਧੂੰਏਂ ਉਡਾ ਦੇਣੇ ਆ, ਯਾਨੀ ਦੁਸ਼ਮਣਾਂ ਨੂੰ ਉੱਦਾਂ ਹੀ ਉਡਾ ਦੇਣਾ ਹੈ ਜਿਵੇਂ ਉਹਨਾਂ ਦੀ ਜਾਵਾ ਮੋਟਰਸਾਈਕਲ ਸੜਕ 'ਤੇ ਪਈ ਧੂੜ ਨੂੰ ਉਡਾ ਦਿੰਦੀ ਸੀ। ਤੇ ਫਿਰ ਉਹ ਦਿਨ ਆ ਗਿਆ ਜਦੋਂ ਉਹਨਾਂ ਨੂੰ ਇਹ ਮੌਕਾ ਮਿਲਿਆ।
पाकिस्तानी हवाई जहाज़ों ने हमारे अमृतसर, पठानकोट, श्रीनगर, अवंतीपुर, उत्तरलाई, जोधपुर, अंबाला और आगरे के हवाई अड्डों पर बमबाजी की।
ਚੌਦਾਂ ਦਸੰਬਰ ਉੱਨੀ ਸੌ ਇਕਹੱਤਰ ਭਾਰਤ ਪਾਕਿਸਤਾਨ ਵਿੱਚ ਪੂਰਬੀ ਪਾਕਿਸਤਾਨ ਜਾਣੀ ਬੰਗਲਾਦੇਸ਼ ਦੀ ਆਜ਼ਾਦੀ ਲਈ ਲੜੀ ਜਾ ਰਹੀ ਲੜਾਈ ਆਖਰੀ ਪੜਾਅ 'ਤੇ ਪਹੁੰਚ ਚੁੱਕੀ ਸੀ। ਇੰਡੀਅਨ ਆਰਮੀ ਨੇ ਜ਼ਮੀਨ 'ਤੇ ਆਪਣਾ ਮੋਰਚਾ ਸੰਭਾਲਿਆ ਹੋਇਆ ਸੀ ਤੇ ਦੁਸ਼ਮਣਾਂ ਦੇ ਛੱਕੇ ਉਡਾ ਰਹੀ ਸੀ। ਆਪਣੀ ਆਰਮੀ ਦੀ ਇੱਦਾਂ ਦੀ ਹਾਲਤ ਦੇਖ ਕੇ ਪਾਕਿਸਤਾਨ ਨੇ ਆਪਣੀ ਏਅਰ ਫੋਰਸ ਦਾ ਸਹਾਰਾ ਲਿਆ। ਸਵੇਰੇ ਸਾਢੇ ਸੱਤ ਵਜੇ ਛੇ ਪਾਕਿਸਤਾਨੀ ਐਫ ਏਟੀ ਸਿਕਸ ਸੇਵਰ ਜੈਟ ਲੜਾਕੂ ਜਹਾਜ਼ਾਂ ਨੇ ਵਿੰਗ ਕਮਾਂਡਰ ਚੰਗੇਜ਼ੀ ਦੀ ਅਗਵਾਈ 'ਚ ਪੇਸ਼ਾਵਰ ਤੋਂ ਉਡਾਨ ਭਰੀ ਤੇ ਸ਼੍ਰੀਨਗਰ ਦੇ ਇੰਡੀਅਨ ਏਅਰਬੇਸ 'ਤੇ ਤਾਬੜਤੋੜ ਹਮਲਾ ਕਰ ਦਿੱਤਾ। ਅਖੀਰ ਇਸ ਹਮਲੇ ਦਾ ਮਕਸਦ ਕੀ ਸੀ? ਦੋਸਤੋ, ਇਹ ਹਮਲਾ ਸੋਲਾਂ ਦਸੰਬਰ ਉੱਨੀ ਸੌ ਇਕਹੱਤਰ ਤੋਂ ਠੀਕ ਦੋ ਦਿਨ ਪਹਿਲਾਂ ਹੋਇਆ ਸੀ। ਸੋਲਾਂ ਦਸੰਬਰ ਉਹੀ ਦਿਨ ਸੀ ਜਦੋਂ ਪਾਕਿਸਤਾਨ ਦੇ ਜਨਰਲ ਨਿਆਜ਼ੀ ਨੇ ਤੇਰਾਂ ਦਿਨਾਂ ਦੇ ਭਾਰਤ ਪਾਕਿਸਤਾਨ ਯੁੱਧ ਤੋਂ ਬਾਅਦ ਢਾਕਾ 'ਚ ਆਪਣੇ ਤਰਾਨਵੇਂ ਹਜ਼ਾਰ ਤੋਂ ਵੱਧ ਸੈਨਿਕਾਂ ਦੇ ਨਾਲ ਭਾਰਤੀ ਸੈਨਾ ਦੇ ਸਾਹਮਣੇ ਆਤਮ ਸਮਰਪਣ ਦੇ ਦਸਤਾਵੇਜ਼ਾਂ 'ਤੇ ਸਾਈਨ ਕੀਤੇ ਸੀ। ਹੁਣ ਫਿਰ ਗੱਲ ਕਰਦੇ ਹਾਂ ਚੌਦਾਂ ਦਸੰਬਰ ਦੀ। ਦੁਸ਼ਮਣ ਦੇ ਲੜਾਕੂ ਜਹਾਜ਼ਾਂ ਦੁਆਰਾ ਹੋਏ ਹਮਲੇ ਦੀ ਖਬਰ ਸੁਣਦੇ ਹੀ ਫਲਾਈਂਗ ਆਫੀਸਰ nirmaljit singh sekhon ਤੇ ਫਲਾਈਟ ਲੈਫਟੀਨੈਂਟ ਬੀ ਐਸ ਘੁੰਮਣ ਤੁਰੰਤ ਹਰਕਤ ਵਿੱਚ ਆ ਗਏ। ਉਹ ਦੋਨੋਂ ਆਪਣੇ ਆਪਣੇ ਏਅਰਕ੍ਰਾਫਟ ਵੱਲ ਭੱਜੇ। ਨਿਰਮਲਜੀਤ ਸਿੰਘ ਲੈਫਟੀਨੈਂਟ ਘੁੰਮਣ ਨੂੰ ਕੋਡ ਨੇਮ ਜੀ ਮੈਨ ਦੇ ਨਾਮ ਨਾਲ ਬੁਲਾਉਂਦੇ ਸੀ। ਇਸ ਅਟੈਕ ਨੂੰ ਬੀ ਐਸ ਘੁੰਮਣ ਹੀ ਲੀਡ ਕਰ ਰਹੇ ਸੀ, ਤਾਂ ਕਰਕੇ ਉਹਨਾਂ ਨੇ ਪਹਿਲਾਂ ਉਡਾਨ ਭਰੀ। ਬੀ ਐਸ ਘੁੰਮਣ ਨੇ ਉਡਾਨ ਭਰੀ ਹੀ ਸੀ ਕਿ ਉਦੋਂ ਹੀ ਪਾਕਿਸਤਾਨ ਦੇ ਸੇਬਰ ਜੈਟ ਨੇ ਰਨਵੇ ਤੇ ਬੰਬਬਾਰੀ ਕਰਨੀ ਸ਼ੁਰੂ ਕਰਤੀ। ਧੁੰਦ ਤਾਂ ਪਹਿਲਾਂ ਹੀ ਸੀ, ਹੁਣ ਪੂਰਾ ਰਨਵੇ ਉੱਡਦੀ ਹੋਈ ਧੂੜ ਨਾਲ ਭਰ ਚੁੱਕਿਆ ਸੀ। ਇਸ ਮੌਕੇ ਰਨਵੇ ਤੇ ਜਹਾਜ਼ ਦੌੜਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀ, ਪਰ ਮਜ਼ਬੂਤ ਇਰਾਦਿਆਂ ਵਾਲੇ nirmaljit singh sekhon ਨੇ ਰਨਵੇ ਦੇ ਕਲੀਅਰ ਹੋਣ ਤੋਂ ਪਹਿਲਾਂ ਹੀ ਆਪਣੇ ਏਅਰਕ੍ਰਾਫਟ ਨਾਲ ਉਡਾਨ ਭਰ ਲਈ। ਘੁੰਮਣ ਜ਼ਿਆਦਾ ਉਚਾਈ ਤੇ ਪਹੁੰਚ ਚੁੱਕੇ ਸਨ ਤੇ ਉਹਨਾਂ ਦਾ nirmaljit singh sekhon ਨਾਲ ਸੰਪਰਕ ਟੁੱਟ ਗਿਆ ਸੀ। ਇਸ ਟਾਈਮ nirmaljit singh sekhon ਨੇ ਇਕੱਲਿਆਂ ਹੀ ਦੁਸ਼ਮਣ ਦੇ ਦੋ ਜਹਾਜ਼ਾਂ ਉੱਤੇ ਹਮਲਾ ਕਰ ਦਿੱਤਾ। ਉਹਨਾਂ ਦੇ ਸਾਹਮਣੇ ਦੁਸ਼ਮਣ ਦੇ ਦੋ ਜਹਾਜ਼ ਸਾਢੇ ਸੱਤ ਸੌ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਉੱਡ ਰਹੇ ਸਨ। ਸੇਖੋਂ ਨੇ ਵੀ ਆਪਣੇ ਜਹਾਜ਼ ਦੀ ਸਪੀਡ ਵਧਾਈ। ਥੋੜ੍ਹੇ ਕੁ ਟਾਈਮ ਬਾਅਦ ਹੀ nirmaljit singh sekhon ਨੇ ਦੁਸ਼ਮਣ ਦੇ ਇੱਕ ਜਹਾਜ਼ ਨੂੰ ਆਪਣਾ ਨਿਸ਼ਾਨਾ ਬਣਾ ਲਿਆ। ਉਹਨਾਂ ਦੋਨਾਂ ਵਿੱਚੋਂ ਇੱਕ ਜਹਾਜ਼ nirmaljit singh sekhon ਦੇ ਪਿੱਛੇ ਲੱਗਿਆ ਹੋਇਆ ਸੀ, ਜਿਹੜਾ ਡਰ ਕੇ ਵਾਪਸ ਮੁੜਨ ਲੱਗਾ ਤਾਂ ਸੇਖੋਂ ਨੇ ਜਾਂਦੇ ਜਾਂਦੇ ਉਸ ਨੂੰ ਵੀ ਖਦੇੜ ਦਿੱਤਾ। ਇਸ ਦੂਜੇ ਜਹਾਜ਼ ਨੂੰ ਅੱਗ ਲੱਗ ਚੁੱਕੀ ਸੀ ਤੇ ਇਹ ਕਾਲਾ ਧੂੰਆਂ ਛੱਡਦਾ ਹੋਇਆ ਰਜੌਰੀ ਪੁੰਛ ਸੈਕਟਰ ਵਾਲੇ ਪਾਸੇ ਭੱਜਦਾ ਹੋਇਆ ਦਿਖਾਈ ਦਿੱਤਾ। nirmaljit singh sekhon ਦੀ ਬਹਾਦਰੀ ਨੂੰ ਦੇਖਦਿਆਂ ਬਾਕੀ ਪਾਕਿਸਤਾਨੀ ਜਹਾਜ਼ਾਂ ਨੇ ਵਾਪਸ ਮੁੜ ਜਾਣਾ ਹੀ ਬਿਹਤਰ ਸਮਝਿਆ, ਪਰ ਜਾਂਦੇ ਜਾਂਦੇ ਉਹਨਾਂ ਪਾਕਿਸਤਾਨੀ ਜਹਾਜ਼ਾਂ ਨੇ nirmaljit singh sekhon ਦੇ ਜਹਾਜ਼ ਤੇ ਤਾਬੜਤੋੜ ਹਮਲਾ ਕਰ ਦਿੱਤਾ। ਸੇਖੋਂ ਦਾ ਜਹਾਜ਼ ਬੁਰੀ ਤਰ੍ਹਾਂ ਅੱਗ ਦੀ ਚਪੇਟ ਵਿੱਚ ਆ ਚੁੱਕਿਆ ਸੀ। ਖਤਰੇ ਨੂੰ ਵੇਖਦਿਆਂ ਹੋਇਆਂ ਉਹਨਾਂ ਨੇ ਏਅਰਕ੍ਰਾਫਟ ਤੋਂ ਆਪਣੀ ਸੀਟ ਨੂੰ ਇਜੈਕਟ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਦੋਂ ਤੱਕ ਕਾਫੀ ਦੇਰ ਹੋ ਚੁੱਕੀ ਸੀ। ਉਹ ਜ਼ਮੀਨ ਦੇ ਕਾਫੀ ਨਜ਼ਦੀਕ ਸੀਗੇ ਤੇ ਉਹਨਾਂ ਦਾ ਜਹਾਜ਼ ਬਡਗਾਮ ਕੋਲ ਜਾ ਕੇ ਕ੍ਰੈਸ਼ ਹੋ ਗਿਆ। ਫਲਾਈਟ ਲੈਫਟੀਨੈਂਟ ਬੀ ਐਸ ਘੁੰਮਣ ਨੂੰ ਉਹਨਾਂ ਵੱਲੋਂ ਕਹੇ ਆਖਰੀ ਬੋਲ ਸਨ, ਸ਼ਾਇਦ ਮੇਰੇ ਜਹਾਜ਼ ਨੂੰ ਨਿਸ਼ਾਨਾ ਲੱਗ ਗਿਆ ਹੈ ਜੀ ਮੈਨ।
ਉਹਨਾਂ ਨੇ ਦੇਸ਼ ਲਈ ਹੱਸਦੇ ਹੱਸਦੇ ਆਪਣੀ ਜਾਨ ਵਾਰ ਦਿੱਤੀ। ਇਸ ਵੀਰ ਯੋਧਾ nirmaljit singh sekhon ਨੂੰ ਭਾਰਤ ਸਰਕਾਰ ਨੇ ਉੱਨੀ ਸੌ ਬਹੱਤਰ 'ਚ ਮਰਨ ਉਪਰੰਤ ਪਰਮਵੀਰ ਚੱਕਰ ਨਾਲ ਸਨਮਾਨਿਤ ਕੀਤਾ। ਉਹਨਾਂ ਦੀ ਮਾਤਾ ਹਰਬੰਸ ਕੌਰ ਜੀ ਨੇ ਇੱਕ ਇੰਟਰਵਿਊ 'ਚ ਕਿਹਾ ਕਿ ਮੇਰਾ ਬੇਟਾ ਨਿਰਮਲਜੀਤ ਸਿੰਘ ਜਦੋਂ ਬਚਪਨ ਵਿੱਚ ਖੇਡਦਾ ਸੀ ਤਾਂ ਹਮੇਸ਼ਾ ਕਹਿੰਦਾ ਸੀ ਕਿ ਮਾਂ, ਮੈਂ ਵੱਡਾ ਹੋ ਕੇ ਹਰੀ ਸਿੰਘ ਨਲੂਆ, ਮਹਾਰਾਜਾ ਰਣਜੀਤ ਸਿੰਘ ਵਰਗੇ ਯੋਧਿਆਂ ਵਾਂਗ ਬਣੂੰਗਾ। ਜਦੋਂ ਆਖਰੀ ਵਾਰ ਅਠਾਈ ਨਵੰਬਰ ਉੱਨੀ ਸੌ ਇਕਹੱਤਰ ਨੂੰ ਨਿਰਮਲਜੀਤ ਸਿੰਘ ਆਪਣੀ ਮਾਂ ਨੂੰ ਮਿਲਣ ਆਏ ਤਾਂ ਉਦੋਂ ਉਹ ਆਪਣੀ ਮਾਂ ਨੂੰ ਕਹਿ ਕੇ ਗਏ ਸਨ ਕਿ ਮਾਂ, ਜੇ ਮੈਂ ਇਸ ਲੜਾਈ 'ਚ ਸ਼ਹੀਦ ਹੋ ਗਿਆ ਤਾਂ ਤੈਨੂੰ ਭਗਤ ਸਿੰਘ ਦੀ ਮਾਂ ਬਣਾ ਕੇ ਇਸ ਦੁਨੀਆ ਤੋਂ ਜਾਵਾਂਗਾ। ਸ਼ਹੀਦਾਂ ਦੇ ਇਸ ਬਲੀਦਾਨ ਦਾ ਦੇਣਾ ਨਹੀਂ ਦਿੱਤਾ ਜਾ ਸਕਦਾ। ਇੱਦਾਂ ਦੇ ਰੀਅਲ ਲਾਈਫ ਹੀਰੋਜ਼ ਦੀ ਜ਼ਿੰਦਗੀ ਤੇ ਫਿਲਮਾਂ ਜ਼ਰੂਰ ਬਣਨੀਆਂ ਚਾਹੀਦੀਆਂ ਹਨ ਤਾਂ ਕਿ ਅੱਜ ਦੀ ਪੀੜ੍ਹੀ ਤੇ ਆਉਣ ਵਾਲੀ ਪੀੜ੍ਹੀ ਇਹਨਾਂ ਸ਼ਹੀਦਾਂ ਬਾਰੇ ਜਾਣ ਸਕੇ। Border ਦੋ 'ਚ diljit dosanjh nirmaljit singh sekhon ਜੀ ਦੇ ਕਿਰਦਾਰ 'ਚ ਨਜ਼ਰ ਆਉਣਗੇ। ਤੁਹਾਡੀ ਇਸ ਬਾਰੇ ਕੀ ਰਾਏ ਹੈ, ਕਮੈਂਟ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਅੱਗੇ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।